ਅੱਜ ਕੱਲ੍ਹ ਦਾ ਸਮਾਂ ਹੀ ਇਵੇਂ ਦਾ ਚੱਲ ਰਿਹਾ ਹੈ ਕਿ ਲੋਕ ਗੁੱਸਾ ਕਰਦੇ ਹੀ ਬਹੁਤ ਨੇ। ਲੋਕਾਂ ਵਿੱਚ ਗੁੱਸਾ ਇੰਨਾ ਕੁ ਵੱਧ ਗਿਆ ਹੈ ਕਿ ਉਹਨਾਂ ਦਾ ਆਪਣੇ ਗੁੱਸੇ ਉੱਪਰ ਕੰਟਰੋਲ ਰਹਿੰਦਾ ਹੀ ਨਹੀਂ ਤੇ ਉਹ ਗੁੱਸੇ ਦੇ ਵਿੱਚ ਕਈ ਵਾਰੀ ਤਾਂ ਨੁਕਸਾਨ ਵੀ ਕਰ ਦਿੰਦੇ ਨੇ। ਗੁੱਸੇ ਵਿੱਚ ਇੱਕ ਦੂਜੇ ਨੂੰ ਮਾੜੇ ਬੋਲ ਬੋਲ ਦਿੰਦੇ ਨੇ ਤੇ ਉਹ ਬੋਲ ਇੱਕ ਦੂਜੇ ਦੇ ਕਦੇ ਵੀ ਭੁੱਲਦੇ ਨਹੀਂ, ਚਾਹੇ ਉਹ ਬਾਅਦ ਵਿੱਚ ਕਿੰਨਾ ਵੀ ਚੰਗਾ ਕਿਉਂ ਨਾ ਬਣ ਜਾਵੇ, ਪਰ ਫਿਰ ਵੀ ਉਹਨਾਂ ਇਨਸਾਨ ਦੀ ਕਦਰ ਇੱਕ ਦੂਜੇ ਪ੍ਰਤੀ ਘੱਟ ਜਾਂਦੀ ਹੈ। ਬਹੁਤੇ ਮੇਰੇ ਵੀਰ ਭਰਾ ਤੁਹਾਡੇ ਵਿੱਚ ਵੀ ਹੋਣਗੇ ਜੋ ਕਿ ਘਰ ਵਿੱਚ ਕਿਸੇ ਨਿੱਕੀ ਜਿਹੀ ਗੱਲ ਦਾ ਵੀ ਗੁੱਸਾ ਇੰਨਾ ਵੱਡਾ ਬਣਾ ਲੈਂਦੇ ਨੇ ਕਿ ਘਰ ਦਾ ਸਮਾਨ ਤੱਕ ਤੋੜ ਦਿੰਦੇ ਨੇ ਤੇ ਫਿਰ ਇਹ ਵੀ ਨਹੀਂ ਸੋਚਦੇ ਕਿ ਇਹ ਸਮਾਨ ਆਇਆ ਕਿਵੇਂ ਸੀ, ਕਿੰਨੇ ਮੁਸ਼ਕਿਲਾਂ ਨਾਲ ਲਿਆ ਸੀ ਅਤੇ ਦੁਬਾਰਾ ਇਹ ਮਿਲੇਗਾ ਜਾਂ ਨਹੀਂ ਮਿਲੇਗਾ। ਬਿਨਾਂ ਇਸ ਚੀਜ਼ ਦੀ ਪਰਵਾਹ ਕੀਤੇ ਉਹ ਆਪਣਾ ਗੁੱਸਾ ਘਰ ਦੇ ਸਮਾਨ ਤੇ ਕੱਢ ਦਿੰਦੇ ਨੇ। ਪਰ ਸੰਗਤ ਜੀ, ਉੱਥੇ ਹੁੰਦਾ ਕੀ ਹੈ ਕਿ ਉੱਥੇ ਤੁਸੀਂ ਕੇਵਲ ਆਪਣਾ ਹੀ ਨੁਕਸਾਨ ਕਰਦੇ ਹੋ, ਕਿਸੇ ਦੂਜੇ ਦਾ ਨੁਕਸਾਨ ਨਹੀਂ ਹੁੰਦਾ, ਤੁਹਾਡਾ ਆਪਣਾ ਹੀ ਨੁਕਸਾਨ ਹੁੰਦਾ ਹੈ। ਗੁੱਸੇ ਵਿੱਚ ਕਿਸੇ ਨੂੰ ਤੁਸੀਂ ਮੰਦਾ ਚੰਗਾ ਬੋਲ ਦਿੰਦੇ ਹੋ ਤੇ ਦੁਬਾਰਾ ਉਹ ਇਨਸਾਨ ਤੁਹਾਡੇ ਪ੍ਰਤੀ ਪਿਆਰ ਦੀ ਭਾਵਨਾ ਕਦੇ ਵੀ ਨਹੀਂ ਰੱਖਦਾ, ਕਦੇ ਵੀ ਉਸ ਦੇ ਦਿਲ ਵਿੱਚ ਤੁਹਾਡੇ ਪ੍ਰਤੀ ਸਤਿਕਾਰ ਨਹੀਂ ਰਹਿੰਦਾ। ਗੁੱਸਾ ਕਰਨ ਦੇ ਬਹੁਤ ਸਾਰੇ ਨੁਕਸਾਨ ਹਨ। ਇਸੇ ਨੁਕਸਾਨਾਂ ਦੀ ਗੱਲ ਅੱਜ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਜੇਕਰ ਤੁਹਾਨੂੰ ਵੀ ਬਹੁਤ ਗੁੱਸਾ ਆਉਂਦਾ ਹੈ, ਤੁਹਾਡਾ ਵੀ ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ, ਤਾਂ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ ਤਾਂ ਜੋ ਤੁਹਾਨੂੰ ਪਤਾ ਚੱਲ ਸਕੇ ਕਿ ਤੁਹਾਡੇ ਗੁੱਸੇ ਦੀ ਵਜ੍ਹਾ ਕਾਰਨ ਤੁਹਾਡੀ ਜ਼ਿੰਦਗੀ ਵਿੱਚ ਕਿੰਨੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਇੱਕ ਵਾਰੀ ਇੱਕ ਬੱਚਾ ਸੀ ਤੇ ਉਹ ਬੱਚਾ ਬਹੁਤ ਹੀ ਗੁੱਸੇਖੋਰ ਸੀ। ਉਸ ਨੂੰ ਇੰਨਾ ਗੁੱਸਾ ਆਉਂਦਾ ਸੀ, ਇੰਨਾ ਗੁੱਸਾ ਆਉਂਦਾ ਸੀ ਕਿ ਉਹ ਆਪਣੇ ਘਰ ਦੇ ਵਿੱਚ ਨਾ ਕੋਈ ਵੱਡਾ ਦੇਖਦਾ ਤੇ ਨਾ ਹੀ ਕੋਈ ਛੋਟਾ, ਸਭ ਨੂੰ ਮੰਦਾ ਚੰਗਾ ਬੋਲਦਾ ਤੇ ਗੁੱਸੇ ਵਿੱਚ ਸਮਾਨ ਵੀ ਘਰ ਦਾ ਇੱਧਰ ਉੱਧਰ ਸੁੱਟਦਾ ਰਹਿੰਦਾ ਤੇ ਉਸ ਦਾ ਆਪਣੇ ਗੁੱਸੇ ਉੱਤੇ ਕੰਟਰੋਲ ਹੋ ਹੀ ਨਹੀਂ ਪਾਉਂਦਾ ਸੀ ਤੇ ਉਸ ਦੇ ਘਰ ਦੇ, ਉਸ ਦੇ ਮਾਪੇ ਉਸ ਤੋਂ ਬਹੁਤ ਹੀ ਪਰੇਸ਼ਾਨ ਸਨ। ਜਦ ਉਹ ਸਕੂਲ ਜਾਂਦਾ ਤਾਂ ਸਕੂਲ ਵੀ ਉਸ ਦੇ ਅਧਿਆਪਕ, ਉਸ ਦੇ ਟੀਚਰ ਉਸ ਦੀਆਂ ਸ਼ਿਕਾਇਤਾਂ ਲੈ ਕੇ ਹਮੇਸ਼ਾ ਹੀ ਤਿਆਰ ਰਹਿੰਦੇ ਅਤੇ ਬੱਚਿਆਂ ਨਾਲ ਵੀ ਉਸ ਦਾ ਲੜਾਈ ਝਗੜਾ ਚੱਲਦਾ ਹੀ ਰਹਿੰਦਾ ਸੀ, ਕਿਉਂਕਿ ਉਸ ਦੇ ਅੰਦਰ ਗੁੱਸਾ ਬਹੁਤ ਸੀ। ਉਸ ਦੇ ਪੇਰੈਂਟਸ ਇੰਨੇ ਪਰੇਸ਼ਾਨ ਸਨ ਕਿ ਫਿਰ ਇੱਕ ਦਿਨ ਉਹਨਾਂ ਨੇ ਉਸ ਦੇ ਟਿਊਸ਼ਨ ਟੀਚਰ ਨਾਲ ਗੱਲ ਕੀਤੀ। ਉਸ ਦੇ ਟਿਊਸ਼ਨ ਟੀਚਰ ਨੂੰ ਸਾਰੀ ਗੱਲਬਾਤ ਦੱਸੀ ਕਿ ਇਸ ਨੂੰ ਗੁੱਸਾ ਬਹੁਤ ਆਉਂਦਾ ਹੈ, ਸਾਡੀ ਤਾਂ ਇਹ ਕੋਈ ਸੁਣਦਾ ਹੀ ਨਹੀਂ, ਕੋਈ ਮੰਨਦਾ ਹੀ ਨਹੀਂ, ਤੁਸੀਂ ਕੁਝ ਸਮਝਾ ਕੇ ਦੇਖੋ, ਸ਼ਾਇਦ ਤੁਹਾਡੀ ਸੁਣ ਲਵੇ, ਤੁਹਾਡੀ ਮੰਨ ਲਵੇ। ਤਾਂ ਅੱਗੋਂ ਟਿਊਸ਼ਨ ਟੀਚਰ ਨੇ ਉਸ ਲੜਕੇ ਨੂੰ ਕਿਹਾ ਕਿ ਜਦੋਂ ਵੀ ਤੈਨੂੰ ਗੁੱਸਾ ਆਉਂਦਾ ਹੈ, ਬਹੁਤ ਗੁੱਸਾ ਆਉਂਦਾ ਹੈ, ਤਾਂ ਅੱਜ ਤੋਂ ਇੱਕ ਕੰਮ ਕਰਨਾ ਕਿ ਜਦ ਵੀ ਤੈਨੂੰ ਗੁੱਸਾ ਆਏਗਾ ਤੂੰ ਕਿਸੇ ਨੂੰ ਕੁਝ ਨਹੀਂ ਕਹਿਣਾ, ਚੁੱਪ ਕਰਕੇ ਘਰ ਤੋਂ ਬਾਹਰ ਨਿਕਲ ਕੇ ਘਰ ਦੀ ਬਾਹਰ ਵਾਲੀ ਕੰਧ ਵਿੱਚ ਕਿੱਲ ਠੋਕਣੇ ਸਟਾਰਟ ਕਰ ਦੇਣੇ ਨੇ।
ਤੈਨੂੰ ਜਦ ਵੀ ਗੁੱਸਾ ਆਏਗਾ, ਤੂੰ ਕੰਧ ਵਿੱਚ ਇੱਕ ਕਿੱਲ ਠੋਕ ਦੇਣਾ ਹੈ ਤੇ ਦਿਨ ਵਿੱਚ ਜਿੰਨੀ ਵਾਰ ਵੀ ਗੁੱਸਾ ਹੈ, ਤੂੰ ਸਿਰਫ ਕੰਧ ਵਿੱਚ ਕਿੱਲ ਹੀ ਠੋਕਣੇ ਨੇ, ਹੋਰ ਕੁਝ ਨਹੀਂ ਕਰਨਾ। ਤਾਂ ਉਸ ਲੜਕੇ ਨੇ ਇਵੇਂ ਹੀ ਕੀਤਾ। ਜਦ ਵੀ ਉਸ ਨੂੰ ਗੁੱਸਾ ਆਉਣਾ ਤਾਂ ਉਹ ਆਪਣੇ ਘਰੋਂ ਇੱਕ ਕਿੱਲ ਅਤੇ ਹਥੌੜੀ ਲੈ ਕੇ ਘਰ ਦੇ ਪਿਛਲੀ ਵਾਲੀ ਕੰਧ ਉੱਤੇ ਕਿੱਲ ਠੋਕ ਆਉਂਦਾ। ਦਿਨ ਵਿੱਚ ਉਹਨੂੰ ਕਈ ਵਾਰੀ 10 ਵਾਰ, 12 ਵਾਰ, 15 ਵਾਰ ਗੁੱਸਾ ਵੀ ਆਉਂਦਾ ਤੇ ਉਹ ਹਰ ਵਾਰੀ ਇੱਕ ਇੱਕ ਕਿੱਲ ਠੋਕ ਕੇ ਆਉਂਦਾ। ਤੇ ਫਿਰ ਹੋਣਾ ਕੀ ਸੀ ਕਿ ਹੌਲੀ-ਹੌਲੀ ਉਹ ਕਿੱਲ ਉੱਥੇ ਠੁਕਣੇ ਘਟਦੇ ਗਏ, ਕਿੱਲਾਂ ਦੀ ਗਿਣਤੀ ਘਟਦੀ ਗਈ ਅਤੇ ਇੱਕ ਦਿਨ ਐਸਾ ਆਇਆ ਕਿ ਉਸਨੇ ਕੋਈ ਕਿੱਲ ਨਾ ਠੋਕਿਆ। ਤਾਂ ਉਸ ਦਿਨ ਉਸਨੇ ਆਪਣੇ ਟਿਊਸ਼ਨ ਟੀਚਰ ਨੂੰ ਆ ਕੇ ਦੱਸਿਆ ਕਿ ਅੱਜ ਅਜਿਹਾ ਦਿਨ ਆਇਆ ਹੈ ਕਿ ਮੈਂ ਇੱਕ ਵੀ ਕਿੱਲ ਨਹੀਂ ਠੋਕਿਆ, ਮੈਨੂੰ ਅੱਜ ਗੁੱਸਾ ਆਇਆ ਹੀ ਨਹੀਂ, ਮੇਰੇ ਮਨ ਵਿੱਚ ਜ਼ਰਾ ਵੀ ਗੁੱਸਾ ਨਹੀਂ ਆਇਆ ਤੇ ਇਸ ਲਈ ਮੈਂ ਇੱਕ ਵੀ ਕਿੱਲ ਠੋਕਿਆ ਨਹੀਂ। ਤਾਂ ਟੀਚਰ ਨੇ ਅੱਗੋਂ ਦੱਸਿਆ ਕਿ ਕੋਈ ਨਾ, ਹੌਲੀ-ਹੌਲੀ ਇੱਕਦਮ ਗੁੱਸਾ ਤੇਰਾ ਬੰਦ ਹੋ ਜਾਏਗਾ। ਤਾਂ ਜਦ ਉਸ ਨੂੰ ਗੁੱਸਾ ਆਉਣਾ ਬੰਦ ਹੋ ਗਿਆ ਤਾਂ ਉਸਨੇ ਆਪਣੇ ਟੀਚਰ ਨੂੰ ਕਿਹਾ ਕਿ ਹੁਣ ਤਾਂ ਮੈਨੂੰ ਗੁੱਸਾ ਆਉਣਾ ਬੰਦ ਹੋ ਗਿਆ, ਹੁਣ ਮੈਂ ਕੀ ਕਰਾਂ? ਤਾਂ ਉਸਦੇ ਟੀਚਰ ਨੇ ਅੱਗੋਂ ਕਿਹਾ ਕਿ ਜਿਹੜੇ ਕਿੱਲ ਤੂੰ ਕੰਧ ਵਿੱਚ ਠੋਕੇ ਨੇ, ਜਦ ਤੈਨੂੰ ਹੁਣ ਗੁੱਸਾ ਨਹੀਂ ਆਉਂਦਾ, ਤੂੰ ਹਰ ਰੋਜ਼ ਇੱਕ ਕਿੱਲ ਨੂੰ ਪੁੱਟਣਾ ਹੈ, ਰੋਜ਼ ਇੱਕ ਇੱਕ ਕਿੱਲ ਨੂੰ ਕਰਕੇ ਪੁੱਟ ਕੇ ਸਾਰੇ ਖਤਮ ਕਰ ਦੇਣੇ ਨੇ। ਤਾਂ ਉਸ ਲੜਕੇ ਨੇ ਹਰ ਰੋਜ਼ ਕਿੱਲ ਪੁੱਟਣੇ ਸਟਾਰਟ ਕਰ ਦਿੱਤੇ। ਤਾਂ ਸੰਗਤ ਜੀ, ਕਿੱਲਾਂ ਨੂੰ ਠੋਕਣਾ ਤਾਂ ਉਸ ਲਈ ਬਹੁਤ ਹੀ ਸੌਖਾ ਸੀ। ਦਿਨ ਵਿੱਚ 15-15 ਕਿੱਲ ਵੀ ਠੋਕ ਦਿੱਤੇ ਤੇ ਜਦ ਉਹ ਦਿਨ ਵਿੱਚ ਇੱਕ ਕਿੱਲ ਨੂੰ ਪੁੱਟਣਾ ਚਾਹੁੰਦਾ ਸੀ ਤਾਂ ਉਹ ਵੀ ਉਸ ਨੂੰ ਬੜਾ ਹੀ ਮੁਸ਼ਕਿਲ ਲੱਗ ਰਿਹਾ ਸੀ, ਟਾਈਮ ਲੱਗਦਾ ਸੀ। ਤਾਂ ਜਦ ਉਸਦੇ ਕਿੱਲ ਸਾਰੇ ਦੇ ਸਾਰੇ ਕੰਧ ਵਿੱਚੋਂ ਨਿਕਲ ਆਏ, ਉਸਨੇ ਪੁੱਟ ਲਏ, ਤਾਂ ਉਸਨੇ ਆਪਣੇ ਟੀਚਰ ਨੂੰ ਇਹ ਗੱਲ ਦੱਸੀ ਕਿ ਮੈਂ ਸਾਰੇ ਹੀ ਕਿੱਲ ਕੰਧ ਵਿੱਚੋਂ ਪੁੱਟ ਲਏ ਨੇ। ਤਾਂ ਉਸਦੇ ਟੀਚਰ ਨੇ ਕਿਹਾ, ਚੱਲ ਮੈਂ ਤੇਰੇ ਨਾਲ ਚੱਲਦਾ ਹਾਂ, ਮੈਂ ਵੀ ਜਾ ਕੇ ਦੇਖਦਾ ਹਾਂ ਜਿੱਥੋਂ ਤੂੰ ਕਿੱਲ ਪੁੱਟੇ ਨੇ। ਤਾਂ ਉਸਦਾ ਟੀਚਰ ਉਸ ਨੂੰ ਲੈ ਕੇ ਉਸੇ ਕੰਧ ਦੇ ਕੋਲ ਆ ਗਿਆ ਅਤੇ ਟੀਚਰ ਨੇ ਦੇਖ ਕੇ ਉਸ ਨੂੰ ਇੱਕ ਹੀ ਗੱਲ ਕਹੀ ਕਿ ਦੇਖ, ਤੂੰ ਕਿੱਲ ਠੋਕੇ ਸੀ ਅਤੇ ਪੁੱਟੇ ਵੀ ਤੂੰਈਓ ਨੇ, ਪਰ ਕੰਧ ਦੇ ਵਿੱਚ ਕਿੱਲਾਂ ਦੇ ਨਿਸ਼ਾਨ ਤਾਂ ਉਵੇਂ ਦੇ ਉਵੇਂ ਖੜ੍ਹੇ ਨੇ, ਉਹ ਮਿਟੇ ਨਹੀਂ ਤੇ ਨਾ ਹੀ ਉਹ ਮਿਟ ਸਕਦੇ ਨੇ। ਇਵੇਂ ਹੀ ਸੰਗਤ ਜੀ, ਜਦੋਂ ਅਸੀਂ ਗੁੱਸਾ ਕਰਦੇ ਹਾਂ, ਕਿਸੇ ਨਾਲ ਲੜਾਈ ਝਗੜਾ ਕਰਦੇ ਹਾਂ, ਮੰਦਾ ਚੰਗਾ ਬੋਲ ਦਿੰਦੇ ਹਾਂ, ਕਿਸੇ ਨੂੰ ਕਿਸੇ ਦੀ ਜ਼ਿੰਦਗੀ ਬਾਰੇ ਗਲਤ ਬੋਲ ਦਿੰਦੇ ਹਾਂ, ਤਾਂ ਕੋਈ ਨੁਕਸਾਨ ਵੀ ਕਰ ਦਿੰਦੇ ਹਾਂ, ਤਾਂ ਉੱਥੇ ਸੰਗਤ ਜੀ, ਭਾਵੇਂ ਤੁਸੀਂ ਬਾਅਦ ਵਿੱਚ ਉਸ ਇਨਸਾਨ ਤੋਂ ਮਾਫੀ ਕਿਉਂ ਨਾ ਮੰਗ ਲਓ, ਚਾਹੇ ਤੁਸੀਂ ਉਸ ਇਨਸਾਨ ਨਾਲ ਦੁਬਾਰਾ ਤੋਂ ਆਪਣੇ ਵਧੀਆ ਰਿਲੇਸ਼ਨ ਬਣਾ ਲਓ, ਪਰ ਜੋ ਤੁਸੀਂ ਗੁੱਸੇ ਵਿੱਚ ਆ ਕੇ ਬੋਲ ਬੋਲੇ ਸਨ, ਉਹ ਅਗਲੇ ਨੂੰ ਜ਼ਿੰਦਗੀ ਭਰ ਨਹੀਂ ਭੁੱਲਦੇ। ਉਹ ਤੁਹਾਡੇ ਮੂੰਹ ਤੋਂ ਬੋਲੇ ਗਏ ਕੁਬੋਲ ਸ਼ਬਦ ਅਗਲੇ ਦੇ ਦਿਲ ਵਿੱਚ ਪੂਰੀ ਜ਼ਿੰਦਗੀ ਲਈ ਛਪ ਜਾਂਦੇ ਨੇ। ਤਾਂ ਅਗਲੇ ਇਨਸਾਨ ਨੂੰ ਇਹ ਗੱਲ ਹਮੇਸ਼ਾ ਯਾਦ ਰਹਿੰਦੀ ਹੈ ਕਿ ਇੱਕ ਸਮੇਂ ਤੇ ਤੁਸੀਂ ਉਸ ਨੂੰ ਮਾੜੇ ਬੋਲ ਬੋਲੇ ਸਨ।
ਤਾਂ ਸੰਗਤ ਜੀ, ਤੁਸੀਂ ਵੀ ਕੋਸ਼ਿਸ਼ ਕਰਨੀ ਹੈ, ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਨੂੰ ਸਮਝਣਾ ਹੈ। ਜਿਹੜਾ ਬੰਦਾ ਤਾਂ ਸਿੱਖ ਹੋ ਕੇ ਗੁਰਬਾਣੀ ਵਿੱਚ ਲੀਨ ਰਹਿੰਦਾ ਹੈ, ਗੁਰਬਾਣੀ ਵਿੱਚ ਹੀ ਆਪਣਾ ਮਨ ਲਾਈ ਰੱਖਦਾ ਹੈ, ਗੁਰੂ ਦੇ ਦਰਬਾਰ ਵਿੱਚ ਜਾਂਦਾ ਹੈ, ਸੇਵਾ ਕਰਦਾ ਹੈ, ਅਰਦਾਸ ਬੇਨਤੀ ਕਰਦਾ ਹੈ, ਤਾਂ ਉਸ ਦੇ ਅੰਦਰ ਤਾਂ ਗੁੱਸਾ ਆਉਂਦਾ ਹੀ ਨਹੀਂ। ਉਸ ਦਾ ਮਨ ਤਾਂ ਇਹੋ ਜਿਹੀਆਂ ਚੀਜ਼ਾਂ ਤੋਂ ਬਹੁਤ ਹੀ ਦੂਰ ਰਹਿੰਦਾ ਹੈ। ਉਸ ਦੇ ਮਨ ਅੰਦਰ ਕੇਵਲ ਤੇ ਕੇਵਲ ਮਿਠਾਸ, ਹਲੀਮੀ ਹੀ ਹੁੰਦੀ ਹੈ। ਤਾਂ ਸੰਗਤ ਜੀ, ਜੇਕਰ ਤੁਸੀਂ ਬਾਣੀ ਪੜ੍ਹਦੇ ਹੋ, ਰੋਜ਼ ਨਿਤਨੇਮ ਕਰਦੇ ਹੋ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ, ਤਾਂ ਤੁਹਾਡਾ ਗੁੱਸੇ ਤੇ ਕੰਟਰੋਲ ਆਪਣੇ ਆਪ ਹੀ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇੱਥੇ ਜ਼ਰੂਰਤ ਇਹ ਵੀ ਹੈ ਕਿ ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਕਰਨਾ ਸਿੱਖਣਾ ਵੀ ਹੈ, ਤੁਸੀਂ ਖੁਦ ਵੀ ਕੰਟਰੋਲ ਕਰਨਾ ਹੈ। ਜੇਕਰ ਤੁਹਾਨੂੰ ਕੋਈ ਅਗਲਾ ਬੰਦਾ ਮਾੜਾ ਸ਼ਬਦ ਬੋਲ ਵੀ ਦਿੰਦਾ ਹੈ, ਕੋਈ ਮਾੜਾ ਕੰਮ ਕਰ ਵੀ ਦਿੰਦਾ ਹੈ, ਤੁਹਾਡਾ ਕੰਮ ਨੂੰ ਪੁੱਠਿਆਂ ਵੀ ਪਾ ਦਿੰਦਾ ਹੈ, ਤਾਂ ਤੁਸੀਂ ਉੱਥੇ ਸ਼ਾਂਤ ਰਹਿਣਾ ਹੈ, ਬੋਲਣਾ ਨਹੀਂ ਹੈ। ਚਾਹੇ ਉਹ ਇੱਕ ਵਾਰੀ ਕਵੇ, ਚਾਹੇ ਦੋ ਵਾਰੀ ਕਵੇ, ਚਾਹੇ ਤਿੰਨ ਵਾਰੀ ਕਹੇ, ਤੁਸੀਂ ਬਿਲਕੁਲ ਵੀ ਅੱਗੋਂ ਜਵਾਬ ਨਹੀਂ ਦੇਣਾ। ਤੇ ਇਵੇਂ ਹੀ ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਕਰਨਾ ਸਿੱਖ ਸਕਦੇ ਹੋ। ਜਦ ਤੁਸੀਂ ਬੋਲੋਗੇ ਹੀ ਨਹੀਂ ਤੇ ਅਗਲਾ ਬੰਦਾ ਤੁਹਾਨੂੰ ਫਿਰ ਦੁਬਾਰਾ ਕਿਵੇਂ ਬੋਲ ਸਕਦਾ ਹੈ? ਉਹ ਆਪਣੇ ਆਪ ਹੀ ਸ਼ਾਂਤ ਹੋ ਜਾਏਗਾ, ਚੁੱਪ ਕਰ ਜਾਏਗਾ ਅਤੇ ਤੁਹਾਡੇ ਮੂੰਹ ਤੋਂ ਵੀ ਮਾੜੇ ਸ਼ਬਦ ਨਿਕਲਣ ਤੋਂ ਬਚ ਜਾਣਗੇ। ਸੰਗਤ ਜੀ, ਗੁੱਸੇ ਵਿੱਚ ਜਾਣੇ ਅਣਜਾਣੇ ਵਿੱਚ ਤੁਹਾਡੇ ਹੱਥੋਂ ਹੋਇਆ ਹਰ ਇੱਕ ਕੰਮ ਅਗਲੇ ਬੰਦੇ ਦੇ ਦਿਲ ਤੇ ਇੱਕ ਛਾਪ ਦੀ ਤਰ੍ਹਾਂ ਛਪ ਜਾਂਦਾ ਹੈ। ਇਹ ਗੱਲ ਨੂੰ ਤੁਸੀਂ ਹਮੇਸ਼ਾ ਹੀ ਆਪਣੇ ਮਨ ਵਿੱਚ ਯਾਦ ਰੱਖਣਾ ਹੈ, ਆਪਣੇ ਦਿਲ ਵਿੱਚ ਯਾਦ ਰੱਖਣਾ ਹੈ। ਸੋ ਤੁਸੀਂ ਇਵੇਂ ਦਾ ਕੋਈ ਕੰਮ ਨਹੀਂ ਕਰਨਾ ਜਿੱਥੇ ਤੁਹਾਡੀ ਇਮੇਜ ਤੇ ਫਰਕ ਪੈਂਦਾ ਹੈ, ਤੁਹਾਡੀ ਰਿਸਪੈਕਟ ਤੇ ਫਰਕ ਪੈਂਦਾ ਹੈ, ਤੁਹਾਡਾ ਗੁਰੂ ਦੀਆਂ ਨਜ਼ਰਾਂ ਵਿੱਚ ਸਤਿਕਾਰ ਘਟਦਾ ਹੈ। ਇੱਥੇ ਗੁਰੂ ਨਾਨਕ ਦੇਵ ਜੀ ਵੀ ਇੱਕ ਗੱਲ ਕਿਹਾ ਕਰਦੇ ਸਨ ਕਿ ਜਿੰਨਾ ਵੀ ਲੋਕਾਂ ਨੂੰ ਗੁੱਸਾ ਆਉਂਦਾ ਹੈ, ਆਪਣੇ ਆਪ ਤੇ ਕਾਬੂ ਨਹੀਂ ਕਰ ਪਾਉਂਦੇ, ਤਾਂ ਜਦ ਵੀ ਉਹ ਇਹੋ ਜਿਹੀ ਅਵਸਥਾ ਵਿੱਚ ਹੁੰਦੇ ਨੇ ਤਾਂ ਆਪਣੇ ਮੂੰਹ ਤੋਂ ਉੱਚੀ ਉੱਚੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ, ਜਿੰਨੀ ਉੱਚੀ ਹੋ ਸਕੇ ਓਨੀ ਉੱਚੀ ਜਾਪ ਨੂੰ ਕਰਨ। ਜਦ ਤੁਸੀਂ 5 ਜਾਂ 10 ਮਿੰਟ ਤੱਕ ਗੁੱਸੇ ਵਿੱਚ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ ਹੋ ਤਾਂ ਤੁਹਾਡਾ ਮਨ ਆਪਣੇ ਆਪ ਹੀ ਸ਼ਾਂਤ ਹੋ ਜਾਂਦਾ ਹੈ, ਤੁਹਾਡਾ ਗੁੱਸਾ ਆਪਣੇ ਆਪ ਹੀ ਕੰਟਰੋਲ ਵਿੱਚ ਆ ਜਾਂਦਾ ਹੈ। ਤਾਂ ਇੱਥੇ ਜ਼ਰੂਰਤ ਸੰਗਤ ਜੀ ਇੱਕੋ ਹੀ ਚੀਜ਼ ਦੀ ਹੈ ਕਿ ਤੁਸੀਂ ਖੁਦ ਆਪ ਕੋਸ਼ਿਸ਼ ਕਰਨੀ ਹੈ। ਛੋਟਾ ਬੱਚਾ ਜਿਵੇਂ ਆਪਣੇ ਆਪ ਤਾਂ ਲਿਖਣਾ ਸਿੱਖ ਨਹੀਂ ਜਾਂਦਾ, ਅਸੀਂ ਹੱਥ ਫੜ ਕੇ ਉਸ ਨੂੰ ਲਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਵਾਰ-ਵਾਰ ਅਭਿਆਸ ਕਰਨ ਨਾਲ, ਪ੍ਰੈਕਟਿਸ ਕਰਨ ਨਾਲ ਹੀ ਉਹ ਸਾਫ਼ ਲਿਖਣਾ ਸਿੱਖਦਾ ਹੈ। ਇਵੇਂ ਹੀ ਤੁਸੀਂ ਵੀ ਆਪਣੇ ਗੁਰੂ ਮਹਾਰਾਜ ਦਾ ਹੱਥ ਫੜ ਕੇ ਕੋਸ਼ਿਸ਼ ਕਰਨੀ ਹੈ। ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਵੀ 100% ਮਿਲੇਗਾ।
ਤੇ ਤੁਸੀਂ ਵੀ ਗੁਰੂ ਮਹਾਰਾਜ ਦਾ ਹਮੇਸ਼ਾ ਸ਼ੁਕਰਾਨਾ ਹੀ ਕਰੋਗੇ ਕਿ ਉਹਨਾਂ ਨੇ ਤੁਹਾਡੇ ਦਿਮਾਗ ਵਿੱਚ ਇੰਨੀ ਸਮਝ ਬਖਸ਼ੀ ਹੈ, ਇੰਨਾ ਸਬਰ ਬਖਸ਼ਿਆ ਹੈ, ਇੰਨਾ ਸੰਤੋਖ ਬਖਸ਼ਿਆ ਹੈ। ਤਾਂ ਸੰਗਤ ਜੀ, ਤੁਸੀਂ ਵੀ ਅੱਜ ਤੋਂ ਇੱਕ ਗੱਲ ਦਾ ਪ੍ਰਣ ਲੈ ਲਓ ਕਿ ਕਦੇ ਵੀ ਤੁਸੀਂ ਆਪਣੇ ਗੁੱਸੇ ਵਿੱਚ ਕਿਸੇ ਨੂੰ ਵੀ ਕੁਝ ਮਾੜਾ ਸ਼ਬਦ ਨਹੀਂ ਬੋਲਣਾ। ਚਾਹੇ ਅਗਲਾ ਕੁਝ ਵੀ ਬੋਲੇ, ਤੁਸੀਂ ਆਪਣੇ ਗੁੱਸੇ ਉੱਪਰ ਕੰਟਰੋਲ ਕਰਕੇ ਸ਼ਾਂਤ ਰਹਿਣਾ ਹੈ ਜੀ। ਬਾਕੀ ਸਾਰੀ ਗੱਲ ਤੁਸੀਂ ਆਪਣੇ ਪਰਮਾਤਮਾ ਤੇ ਛੱਡ ਦੇਣੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪੇ ਹੀ ਅਗਲੇ ਬੰਦੇ ਨੂੰ ਜਵਾਬ ਦੇ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਤੀ।